ਜੋਤ।
ਹਾਂਜੀ ਦੀਦੀ।
ਕੀ ਕਰਦੇ?
ਕੁਛ ਨਹੀਂ, ਮੈਂ ਕਿਹਾ ਜੀ ਸਫਾਈ ਕਰ ਲਾਂ, ਬਹਿ ਜਾਓ।
ਮੈਂ ਵੀ ਗੱਲ ਕਰਨ ਆਈ ਤੁਹਾਡੇ ਨਾਲ।
ਦੱਸੋ।
ਮੈਂ ਕਿਹਾ ਭਾਜੀ ਆਪਣੇ ਦੇ ਸਾਹਮਣੇ ਮੈਨੂੰ ਨਾ ਬੁਲਾਇਆ ਨਾ ਕਰ।
ਕਿਹੜੀ ਗੱਲ ਹੋਈ ਆ ਹੁਣ?
ਗੱਲ ਕੀ ਹੋਣੀ ਹੈ ਕਿ ਮੈਂ ਮਰਜ਼ੀ ਕੱਲ ਗੱਲ ਕਰਨ ਦੇ, ਮੇਰੇ ਨਾਲ ਖਿਜਣ ਦੇ ਤੇ ਮੈਂ ਵੀ ਗੁੱਸੇ 'ਚ ਕਹਿ ਛੱਡਿਆ ਕਿ ਮੈਂ ਪੈਸੇ ਤੁਸੀਂ ਆਪ ਸਾਂਭ ਲਿਆ ਤੇ ਨਾ ਤੁਸੀਂ ਸਾਡਾ ਲਾਈ ਜਾਂਦੇ ਸਾਰੇ ਟੱਬਰ ਦਾ ਹੀ।
ਅੱਛਾ।
ਤੇ ਉਹੀ ਮੈਂ ਤਾਂ ਕਹਿਣ ਡਈ ਵੀ ਤੂੰ ਉਹਨਾਂ ਸਾਹਮਣੇ ਨਾ ਬੁਲਾਇਆ ਕਰ, ਬਾਅਦ 'ਚ ਮੈਨੂੰ ਗੁੱਸੇ ਹੋਣਗੇ।
ਨਹੀਂ, ਹੁਣ ਵੇਖੋ ਵੀ ਘਰ 'ਚ ਸਾਰਿਆਂ ਦਾ ਨਾਂ ਲੱਗਾ, ਸਭ ਤੋਂ ਪਹਿਲਾਂ ਤੇ ਮੇਰੇ ਤੇ ਸ਼ੱਕ ਕੀਤਾ, ਹਾਲਾਂਕਿ ਮੇਰਾ ਬਣਦਾ ਵੀ ਨਹੀਂ ਸੀਗਾ।
ਆਹੋ,
ਫਿਰ ਤੁਹਾਨੂੰ ਵੀ ਕਿਹਾ, ਫਿਰ ਇਹਨਾਂ ਦੀ ਵੀ ਗੱਲ ਆਈ, ਤੇ ਜਦੋਂ ਹੁਣ ਭਾਜੀ ਦੀ ਆਪਣੀ ਵਾਰੀ ਆਈ ਆ ਤੇ ਫਿਰ ਕਿਉਂ ਮੁਸ਼ਕਲ ਹੋਣ ਡਈ ਆ? ਜੇ ਪੈਸੇ ਰੱਖੇ ਆ ਤੇ ਦੇ ਦੇਣ, ਸਾਰੇ ਜੀਆਂ ਨੂੰ ਕਿਉਂ ਤੜਪਾ ਤੜਪਾ ਕੇ ਮਾਰਨ ਦੇ?
ਇਹੀ ਤੇ ਗੱਲ ਹੈ ਨਾ, ਪਹਿਲਾਂ ਇਹਨਾਂ ਨੇ ਮੇਰੇ ਤੇ ਸ਼ੱਕ ਕੀਤਾ, ਉਦੋਂ ਨੀ ਇਹਨਾਂ ਨੇ ਕਿਹਾ ਵੀ ਤੂੰ ਬੁਲਾਉਣਾ ਬੰਦ ਕਰ, ਜਾਂ ਮੈਂ ਨੀ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਬੁਲਾਇਆ ਕਰੋ ਉਹਨਾਂ ਨੂੰ। ਹੁਣ ਜਦੋਂ ਆਪਣੇ ਤੇ ਗੱਲ ਆਈ ਆ, ਤੂੰ ਰੋਟੀ ਪਾਣੀ ਵੀ ਵੱਖਰਾ ਕਰ, ਤੂੰ ਉਹਨਾਂ ਨੂੰ ਬੁਲਾਉਣਾ, ਜੇ ਤੂੰ ਬੁਲਾਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੈ।
ਤੇ ਫਿਰ ਦੀਦੀ ਹੋਰ ਕੀ ਚਾਹੀਦਾ? ਗੱਲ ਤੇ ਸੱਚੀ ਆ ਨਾ, ਇਹ ਤੋਂ ਸਿੱਧਾ ਸਿੱਧਾ ਸਮਝੋ ਵੀ ਪੈਸੇ ਭਾਜੀ ਕੋਈ ਆ। ਅਸੀਂ ਤੇ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਬੁਲਾਉਣਾ ਬੰਦ ਕਰ ਦਿਓ, ਸਾਡੇ ਵੀ ਨਾਂ ਲੱਗੇ ਹੀ। ਹੁਣ ਭਾਜੀ ਦੀ ਆਪਣੀ ਵਾਰੀ ਆਈ ਆ ਤੇ ਇਹ ਸਾਰਾ ਕੁਝ ਵੱਖਰਾ ਕਰ ਦੋ। ਜ਼ਬਾਨ ਨਾਲ ਕਹਿਣਾ ਇਹ ਚੀਜ਼ਾਂ ਵੱਖਰੀਆਂ ਨਹੀਂ ਹੋ ਜਾਂਦੀਆਂ, ਬਹਿ ਕੇ ਵੱਖਰੇ ਕਰ ਲੈਣ ਜੇ ਕਰਨਾ ਵਾ ਸਾਰਾ ਕੁਝ ਤੇ।
ਉਹੀ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਪੈਸਿਆਂ ਨੇ ਪਤਾ ਨਹੀਂ ਕਿਹੜੇ ਕਿਹੜੇ ਦਿਨ ਵਿਖਾਉਣੇ ਆ। ਹੁਣ ਸਮਝ ਨਹੀਂ ਆਉਂਦੀ ਵੀ ਯਕੀਨ ਕਿਹਤੇ ਕਰੀਏ ਤੇ ਕਿਹਤੇ ਨਾ ਕਰੀਏ।
ਜੇ ਸੋਚੀਏ ਨਾ ਤੇ ਸਿੱਧੀ ਜੀ ਗੱਲ ਸਾਫ਼ ਵਾ, ਭਾਜੀ ਸਭ ਤੋਂ ਵੱਧ ਇਹ ਔਖੇ ਹੋਣ ਵੀ ਤੁਸੀਂ ਰੋਟੀ ਵੱਖਰੀ ਕਰ ਲਓ, ਇਦਾਂ ਕਰ ਲਓ, ਬੁਲਾਉਣਾ ਨਹੀਂ ਆ, ਤੇ ਫਿਰ ਭਾਜੀ ਨਹੀਂ ਰੱਖੇ ਹੋਣੇ ਆ ਨਾ ਤੁਸੀਂ ਰੱਖੇ ਤੇ ਸਾਨੂੰ ਤੇ ਪੈਸਿਆਂ ਦਾ ਕੋਈ ਭਾਅ ਹੀ ਨਹੀਂ ਨਾ ਸਾਨੂੰ ਪਤਾ ਵੀ ਪੈਸੇ ਕਦੋਂ ਆਏ, ਕਿੱਥੇ ਰੱਖੇ।
ਆਹੋ। ਹਮ, ਹਮ।
ਸਾਂਭਣ ਵਾਲੇ ਵੀ ਭਾਜੀ, ਲਿਆਉਣ ਵਾਲੇ ਵੀ ਭਾਜੀ।
ਉਹੀ ਤੇ ਗੱਲ ਹੈ ਨਾ ਵੀ ਜੇ ਸੱਚੇ ਹੋਣ ਤੇ ਇਹਨਾਂ ਨੂੰ ਕਾਹਦਾ ਡਰ ਪਿਆ ਵਾ। ਹੁਣ ਮੈਨੂੰ ਇਹਨਾਂ ਧਮਕੀਆਂ ਦੇਣ ਦੇ ਆ ਵੀ ਮੇਰੇ ਤੋਂ ਬੁਰਾ ਕੋਈ ਨਹੀਂ, ਜੇ ਤੂੰ ਉਹਨਾਂ ਨੂੰ ਬੁਲਾਇਆ ਜਾਂ ਕਿੱਦਾਂ ਵੀ ਆ, ਰੋਟੀ ਵੀ ਵੱਖਰੀ ਕਰ। ਮੇਰੇ ਖਿਲਾਫ ਤੇਰੇ ਕੰਨ ਭਰਨ ਦੇ ਆ। ਪਹਿਲਾਂ ਮੈਨੂੰ ਤੇਰੇ ਖਿਲਾਫ ਕੰਨ ਭਰਦੇ ਰਹੇ ਤੇ ਹੁਣ ਜੇ ਉੱਧਰ ਗੱਲ ਨਹੀਂ ਬਣੀ ਤਾਂ ਹੁਣ ਤੇਰੇ ਕੰਨ ਭਰਨ ਦੇ ਆ।
ਕਹੋ ਵੀ ਹੁਣ ਬੜੀ ਛੇਤੀ ਚੇਤਾ ਆਇਆ ਤੁਹਾਨੂੰ ਕੰਨਾਂ ਦਾ, ਉਦੋਂ ਨਹੀਂ ਸੀ ਚੇਤਾ ਜਦੋਂ ਮੇਰਾ ਨਾਂ ਲੱਗਦਾ ਸੀ। ਸਾਡੇ ਵਾਰੀ ਕੰਨ ਕਿੱਥੇ ਗਏ ਸੀ ਜਦੋਂ ਸਾਡਾ ਨਾਂ ਲਾਤਾ ਸੀਗਾ?
ਮੈਂ ਤਾਂ ਹੁਣ ਇਹ ਸੋਚਣ ਡਈ ਆ ਵੀ ਕਿਸੇ ਤਰ੍ਹਾਂ ਕਮੇਟੀ ਵਾਲਿਆਂ ਨੂੰ ਘਰੋਂ ਲਾਈਏ। ਹੁਣ ਪੈਸੇ ਮੈਂ ਕਿਹਾ ਪਿੰਡ ਗੱਲ ਕੀਤੀ ਸੀ ਤੇ ਮੰਮੀ ਕਹਿਣ ਡੇ ਚੱਲ ਕੋਈ ਗੱਲ ਨਹੀਂ, ਵੀ ਥੋੜ੍ਹੇ ਬਹੁਤੇ ਆਪਾਂ ਕਰ ਦਾਂਗੇ। ਹੁਣ ਵੀਰ ਨੇ ਬਾਹਰ ਜਾਣਾ ਸੀ ਨਾ, ਤੇ ਉਹਨਾਂ ਕੋਲ ਪੈਸੇ ਹੈਗੇ ਸੀ। ਮੈਂ ਕਿਹਾ ਚੱਲ ਤੁਸੀਂ ਦੇ ਦਿਓ ਤੇ ਤੁਹਾਨੂੰ ਆਪਾਂ ਝੋਨੇ ਦੇ ਪੈਸੇ ਦੇ ਦਾਂਗੇ ਵਾਪਸ ਫਿਰ।
ਚਲੋ ਵੇਖ ਲਓ, ਓਦਾਂ ਇਹ ਆ ਵੀ ਪੈਸੇ ਤੇ ਦੇਣੇ ਹੀ ਪੈਣੇ ਆ। ਦਲਜੀਤ ਵੀ ਵਾਰ-ਵਾਰ ਫੇਰੇ ਮਾਰਨ ਡਿਆ, ਅਸੀਂ ਵੀ ਝੂਠੇ ਹੁੰਨੇ ਆ ਦੀਦੀ, ਫਿਰ ਇਹਨਾਂ ਨੂੰ ਵਾਰ-ਵਾਰ ਮਨਾ ਕਰਨਾ ਪੈਂਦਾ ਵਾ।
ਹਾਂ। ਹੂੰ।
ਆਪ ਤੇ ਭਾਜੀ ਅੰਦਰ ਵੜ ਕੇ ਬੈਠੇ ਰਹਿੰਦੇ, ਸਾਨੂੰ ਤੰਗੀ ਹੁੰਦੀ ਆ। ਹੁਣ ਇਹਨਾਂ ਤੇ ਬਾਹਰ ਅੰਦਰ ਜਾਣਾ ਹੀ ਆ ਨਾ, ਸਾਡੀ ਜਦੋਂ ਕੋਈ ਗਲਤੀ ਨਹੀਂ ਆ ਤੇ ਫਿਰ ਅਸੀਂ ਅੰਦਰ ਵੜ ਕੇ ਵੀ ਕਿਉਂ ਬੈਠੇ ਰਹੀਏ? ਹੁਣ ਜੇ ਇੱਕ ਦੋ ਵਾਰੀ ਹੋਰ ਆ ਗਿਆ ਨਾ, ਫਿਰ ਇਹਨਾਂ ਨੇ ਕਹਿ ਦੇਣਾ ਪੈਸੇ ਗਾਂਹ ਪਛਾਂ ਹੋ ਗਏ ਆ। ਤੁਹਾਨੂੰ ਵੀ ਪਤਾ ਕਿੰਨੀ ਕੁ ਲੋਕਾਂ ਕੋ ਬੇਇੱਜ਼ਤੀ ਕਰਾਈ ਜਾਣੀ ਆ।
ਹੂੰ।
ਹੁਣ ਗਾਂਹ ਕਿਸੇ ਨੇ ਸਾਡੇ ਨਾਲ ਵਿਵਹਾਰ ਨਹੀਂ ਰੱਖਣਾ ਹੈਗਾ। ਭਾਜੀ ਤੇ ਇਦਾਂ ਅੰਦਰ ਵੜ ਕੇ ਬੈਠੇ ਜਿੱਦਾਂ ਪੈਸੇ ਮੋੜਨੇ ਹੀ ਨਹੀਂ ਹੁੰਦੇ।
ਉਹ ਅਜੇ ਤੱਕ ਤਾਂ ਦਲਜੀਤ ਨੂੰ ਪਤਾ ਹੀ ਨਹੀਂ ਕਿ ਲੱਗਾ ਕਿ ਪੈਸੇ ਗੁੰਮ ਹੋ ਗਏ ਆ, ਤੇ ਉਹ ਹਜੇ ਇੰਨਾ ਕਾਹਲ ਪਿਆ। ਜੇ ਉਹਨੂੰ ਪਤਾ ਲੱਗ ਗਿਆ ਨਾ ਪੈਸੇ ਚੋਰੀ ਹੋ ਗਏ ਆ, ਤਾਂ ਉਹਨੇ ਸਾਡੀ ਜਾਨ ਨਹੀਂ ਛੱਡਣੀ। ਉਹ ਤਾਂ ਹੁਣ ਹੀ ਕਾਹਲਾ ਬੜਾ ਪਿਆ ਵਾ ਵੀ ਸਾਨੂੰ ਇੱਕ ਦੋ ਦਿਨ ਚ ਪੈਸੇ ਦੋ ਵੀ, ਹੁਣ ਕਿੱਥੋਂ ਦਈਏ?
ਵੇਖੋ ਦੀਦੀ, ਮੈਂ ਤਾਂ ਤੁਹਾਨੂੰ ਅੱਗੇ ਵੀ ਕਿਹਾ ਵਾ ਵੀ ਜਿੰਨੇ ਪੈਸੇ ਵੀ ਕਮੇਟੀ ਚੁੱਕੀ ਆ, ਉਹਨੇ ਤੇ ਪੈਸੇ ਮੰਗਣੇ ਹੀ ਆ।
ਹਾਂਜੀ।
ਉਹਨੇ ਪੰਜਾਹ ਹਜ਼ਾਰ ਘਾਟੇ ਤੇ ਕਮੇਟੀ ਚੁੱਕੀ ਆ, ਪਤਾ ਨਹੀਂ ਉਹਨੂੰ ਕਿੰਨੀ ਕੁ ਲੋੜ ਹੋਊਗੀ ਜਿਹੜੇ ਉਹਨੇ ਇੰਨੇ ਪੈਸੇ ਲਏ ਆ। ਤੇ ਫਿਰ ਜੇ ਹੁਣ ਅਸੀਂ ਨਾ ਦੇਈਏ ਤੇ ਬੜੀ ਮਾੜੀ ਗੱਲ ਵਾ।
ਹੂੰ।
ਮੈਨੂੰ ਤਾਂ ਲੱਗਦਾ ਵਾ ਕਮੇਟੀਆਂ ਸਿਰੇ ਚੜ੍ਹਨੀਆਂ ਹੀ ਨਹੀਂ ਆ ਜਿੱਦਾਂ ਦਾ ਹਿਸਾਬ ਕਿਤਾਬ ਚੱਲਣ ਡਿਆ।
ਉਹੀ ਗੱਲ ਆ ਨਾ, ਪਹਿਲੀ ਕਮੇਟੀ ਸੀ ਤਾਂ ਉਹੀ ਸਾਡੀ ਗੁੰਮ ਹੋ ਗਈ।
ਤੇ ਅੱਗੇ ਜਾ ਕੇ ਹਜੇ ਕਿੰਨੀ ਕਮੇਟੀਆਂ ਪਈਆਂ ਜਿਹੜੀਆਂ ਦੇਣੀਆਂ ਕਿੱਦਾਂ?
ਚਲੋ ਕੋਈ ਨਹੀਂ, ਜੇ ਭਾਜੀ ਕਹਿੰਦੇ ਆ ਤੇ ਮੈਂ ਨਾ ਬੁਲਾਇਆ ਕਰੂੰਗੀ। ਅਸੀਂ ਕੀ ਲੈਣਾ ਇੱਕ ਦੂਜੇ ਕੋ ਬੁਲਾ ਕੇ ਉਹਨਾਂ ਦੇ ਸਾਹਮਣੇ?
ਆਹੋ।
ਚੁੱਪ ਕਰਕੇ ਆਪਣਾ ਕੰਮ ਕਰੀ ਜਾਂਦੇ ਆ। ਤੇ ਜੇ ਕਹਿੰਦੇ ਆ ਨਾ ਵੀ ਕੰਮ ਵੀ ਵੱਖਰੇ ਕਰ ਲਓ, ਤੇ ਕਹਿ ਦਿਓ, ਮੇਰਾ ਸੁਨਾ ਦੇ ਦਿਓ ਵੀ ਸਮਾਨ ਵੀ ਨਾਲ ਵੱਖਰਾ ਹੋਣਾ ਵਾ।
ਕੰਮ ਕ- ਵੱਖਰਾ ਕਰਕੇ ਨਹੀਂ ਵਾਰਾ ਖਾਣੀ ਜੋਤ, ਕਿ ਹੁਣ ਇਕੱਠੇ ਰਹੇ ਆਪਾਂ ਸ਼ੁਰੂ ਤੋਂ।
ਅੱਗੇ ਤੇ ਰਾਜਿਆਂ ਵਾਂਗੂ ਤੁਰੇ ਫਿਰਦੇ ਆ, ਤੇ ਫਿਰ ਹਵੇਲੀ ਦਾ ਕੰਮ ਵੀ ਵੱਖਰਾ ਹੋਣਾ, ਇਹ ਵੀ ਸੁਣਾ ਦੇ ਦਿਓ ਕਿ ਉਹ ਪੱਠੇ ਵੀ ਵੱਢਣੇ ਪੈਣੇ ਤੇ ਪਾਉਣੇ ਵੀ ਪੈਣੇ ਆ। ਇਹ ਜੋਬਨ ਸਿਰ ਸਾਨ ਥੋੜੀ ਆ ਵੀ ਜੋਬਨ ਨੇ ਕੰਮ ਕਰਨੇ ਸਾਰੇ।
ਕੋਈ ਗੱਲ ਨਹੀਂ, ਮੈਂ ਕਵਾਂਗੀ। ਨਹੀਂ, ਕੋਈ ਗੱਲ ਨਹੀਂ, ਆਉਂਦੇ ਨੇ, ਮੈਂ ਗੱਲ ਕਰਨੀ ਇਹਨਾਂ ਨਾਲ।
ਆ ਮੂੰਹ ਨਾਲ ਕਹਿਣਾ ਸੌਖਾ ਵਾ ਵੀ ਵੱਖਰੇ ਕਰ ਦੋ, ਇਹ ਵੱਖਰੇ ਹੋ ਜਾਓ। ਫਿਰ ਸਾਡਾ ਰੋਟੀ ਪਾਣੀ ਵੱਖਰੇ ਕਰਦੇ ਫਿਰਦੇ, ਆਪ ਵੀ ਮੱਝਾਂ ਮੁੱਝਾਂ ਵੱਖਰੀਆਂ ਕਰ ਲੈਣ।
ਹਮ। ਆਹੋ, ਨਹੀਂ, ਏਦਾਂ ਹੀ ਫਿਰ ਕਰਨਾ ਪੈਣਾ।
ਆਹੋ, ਵੀ ਆਪ ਵੀ ਬੋਲ ਖੋਲਣ ਬੰਦ ਕਰਨ ਆਪਣਾ।
ਵੱਖਰੇ ਹੋਣਾ ਸੌਖਾ ਥੋੜਾ ਫਿਰ।
ਕੋਈ ਨੀ, ਤੁਸੀਂ ਸੁਣਾ ਦੇ ਦਿਓ ਇਹਨਾਂ ਕੁ।
ਠੀਕ। ਮੈਂ ਕਿਹਾ ਵੀ ਪੈਸਿਆਂ ਦਾ ਹੋਇਆ ਕੋਈ ਹੱਲ ਕਿ ਨਹੀਂ?
ਹੱਲ ਨੂੰ ਕੀ ਕਰਨਾ ਪਰਮੀਤ, ਜਦੋਂ ਮੈਂ ਤੁਹਾਨੂੰ ਸਮਝਾਇਆ ਸੀ ਕਿ ਜੋਤ ਹੋਣਾ ਨੂੰ ਘੱਟ ਬੁਲਾਉਣਾ ਵਾ, ਤੇ ਤੁਹਾਡਾ ਹੀ ਕੋਈ ਫਰਕ ਨਹੀਂ ਪਿਆ।
ਮੈਂ ਕਦੋਂ ਬੁਲਾਉਣ ਡਈ ਉਹਨਾਂ ਨੂੰ?
ਹੁਣ ਮੈਂ ਵੇਖਿਆ ਸਲਾਈ ਪਈਆਂ ਤੁਸੀਂ ਦੋਵੇਂ ਜਣੀਆਂ।
ਤੇ ਹੁਣ ਤੁਸੀਂ ਜਿੱਦਾਂ ਕਹਿਣ ਦੇ ਹੋ ਨਾ, ਏਦਾਂ ਨਹੀਂ ਹੁੰਦਾ ਕਿ ਉਹਨਾਂ ਨੂੰ ਬੁਲਾਉਣਾ ਹੀ ਛੱਡਦਾ।
ਜਿਹੜੇ ਫਿਰ ਮੇਰੇ ਵਰਖਲਾਫ ਕੰਨ ਭਰਾ ਭੜਕਾਣ ਨਾ ਮੇਰੇ ਪਰਿਵਾਰ ਦੇ, ਤੇ ਮੈਂ ਉਹਨਾਂ ਨੂੰ ਬੁਲਾਉਣੋਂ ਛੱਡ ਦਿੰਦਾ ਹੁੰਨਾ, ਤੇ ਤੈਨੂੰ ਵੀ ਸਮਝਾਇਆ ਮੈਂ।
ਅਸੀਂ ਜਦੋਂ ਮੇਰੇ ਤੇ ਨਾਂ ਲੱਗਿਆ, ਫਿਰ ਉਦੋਂ ਕਿਉਂ ਨਹੀਂ ਬੁਲਾਉਣਾ ਛੱਡਿਆ? ਆਪਣੇ ਵਾਰੀ ਤੁਸੀਂ ਬੁਲਾਉਣਾ ਕਹਿ ਦੇ, ਬੁਲਾਉਣਾ ਛੱਡ ਦੋ ਉਹਨਾਂ ਨੂੰ।
ਐਵੇਂ ਬੁਝਾਰਤਾਂ ਜੀਆਂ ਨਾ ਮੈਨੂੰ ਪਾਈ ਜਾ। ਜਦੋਂ ਮੈਂ ਕਿਹਾ ਸੀ ਤੁਹਾਨੂੰ ਕਿ ਨਹੀਂ ਬੁਲਾਉਣਾ, ਤੇ ਫਿਰ ਕਿਉਂ ਬੁਲਾਇਆ?
ਏਦਾਂ ਨਹੀਂ ਬੁਲਾਉਣਾ ਛੱਡਿਆ ਜਾਂਦਾ। ਹੁਣ ਸੌ ਕੰਮ ਹੁੰਦੇ ਜਿਹੜੇ ਉਹਦੇ ਨਾਲ ਸਲਾਹ ਕਰਨੀ ਹੁੰਦੀ ਹੈ। ਤੁਸੀਂ ਮੈਨੂੰ ਇਹ ਦੱਸੋ ਵੀ ਪੈਸਿਆਂ ਦਾ ਹੱਲ ਹੋਇਆ ਕੋਈ ਕਿ ਨਹੀਂ, ਜਿੱਧਰ ਗਏ ਤੁਸੀਂ?
ਸੋ ਉਹ ਹੱਲ ਕੀ ਹੋਣਾ ਸੀ ਪਰਮੀਤ, ਨਾ ਤੇ ਲਵਲੀ ਨੇ ਜਵਾਬ ਦਿੱਤਾ ਹੀ ਉਹ, ਤੇ ਨਾ ਹੀ ਹਾਂ ਕੀਤੀ ਆ।
ਅੱਛਾ, ਕੀ ਕਹਿੰਦਾ?
ਓਏ ਉਹ ਕਹਿੰਦਾ ਕਿ ਭਾਜੀ ਪੈਸੇ ਮੈਂ ਦਾਂਗਾ ਜ਼ਰੂਰ, ਪਰ ਦਾਂਗਾ ਝੋਨਾ ਵੱਢ ਕੇ।
ਅੱਛਾ।
ਝੋਨੇ ਨੂੰ ਅਜੇ ਦਸ ਦਿਨ ਪਏ ਆ।
ਆਹੋ, ਹੁਣ ਤਾਂ ਮੀਂਹ ਵੀ ਪੈ ਗਿਆ, ਝੋਨਾ ਫਿਰ ਹੋਰ ਲੇਟ ਹੋਣਾ।
ਤੇ ਬਾਰਿਸ਼ਾਂ ਹੋਣ ਡੀਆਂ, ਤੇ ਹੁਣ ਸੁੱਕੂਗਾ ਥਾਂ ਤੇ ਫੇਰ ਹੀ ਕੰਪੈਨ ਫਿਰੇਗੀ, ਤੇ ਦਸ ਪੰਦਰਾਂ ਦਿਨ।
ਆਹ ਤੇ ਦਲਜੀਤ ਨੇ ਇੰਨੇ ਦਿਨ ਥੋੜਾ ਰੁਕਣਾ।
ਦਲਜੀਤ ਨੇ ਰੁਕਣਾ ਨਹੀਂ। ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਕ ਅੱਧੇ ਦਿਨ ਚ ਮੈਨੂੰ ਜ਼ਿਆਦਾ ਨਹੀਂ ਤੇ ਚੱਲ ਰੁਪਈਆ ਪੰਜਾਹ ਸੱਠ ਹਜ਼ਾਰ ਹੀ ਕਰ ਦੇ।
ਅੱਛਾ।
ਤੇ ਉਹ ਕਹਿੰਦਾ ਵੀ ਨਹੀਂ।
ਤੇ ਪੰਜਾਹ ਸੱਠ ਹਜ਼ਾਰ ਕਿਉਂ ਕਿਹਾ? ਪੰਜਾਹ ਸੱਠ ਹਜ਼ਾਰ ਨਾਲ ਕੀ ਵਾਰਾ ਖਾਣੀ?
ਚੱਲ ਜਿੰਨਾ ਵੀ ਪਰਮੀਤ ਕਰੇ, ਮੈਂ ਤਾਂ ਲੱਖ ਕਿਹਾ ਸੀ, ਉਹ ਕਹਿੰਦਾ ਲੱਖ ਨਹੀਂ। ਮੈਂ ਕਿਹਾ ਚੱਲ ਜਿੰਨੇ ਤੂੰ ਕਰ ਸਕਦਾ ਉਹਨੇ ਕਰ ਦੇ, ਤੇ ਕਰ ਛੇਤੀ ਦੇ।
ਅੱਛਾ।
ਇਹ ਨਹੀਂ ਭਾਜੀ, ਅਜੇ ਝੋਨਾ ਵੱਢ ਕੇ ਤੇ ਫੇਰ ਹੀ ਮੈਂ ਕਰ ਸਕਦਾ ਮੈਂ, ਪਹਿਲੇ ਨਹੀਂ ਕਰ ਸਕਦਾ।
ਫਿਰ ਜਵਾਬ ਹੀ ਆ ਉਹਦੇ ਵੱਲੋਂ। ਹੁਣ ਪੰਦਰਾਂ ਪੰਦਰਾਂ ਦਿਨਾਂ ਨੂੰ ਪੈਸੇ ਕੀ ਕਰਨੇ ਆ? ਪੈਸੇ ਤੁਹਾਨੂੰ ਹੁਣ ਚਾਹੀਦੇ, ਉਹ ਤਾਂ ਕੱਲ੍ਹ ਦਾ ਟਾਈਮ ਦੇ ਗਿਆ ਵਾ।
ਆਹ,
ਇੱਕ ਦੋ ਦਿਨ, ਉਹ ਤਿੰਨ ਚਾਰ ਦਿਨ ਰੁਕ ਜਾਊਗਾ। ਦਸ ਦਿਨ ਥੋੜਾ ਉਹਨੇ ਰੁਕਣਾ।
ਉਹ ਤੇ ਗੱਲ ਆ। ਹੁਣ ਮੈਨੂੰ ਨਹੀਂ ਉਹ ਸਮਝ ਆਉਂਦੀ ਮੈਂ ਕੀ ਕਰਾਂ। ਤਾਂਹੀਓ ਤਾਂ ਮੈਂ ਤੁਹਾਨੂੰ ਕਿਹਾ ਨਾ ਵੀ ਉਹਨੇ ਜਵਾਬ ਵੀ ਨਹੀਂ ਦਿੱਤਾ ਤੇ ਹਾਂ ਵੀ ਨਹੀਂ ਕੀਤੀ, ਵਿੱਚ ਜੀ ਫਸਾ ਕੇ ਰੱਖਿਆ ਸੀ ਕੰਮ।
ਤੇ ਕੋਈ ਗੱਲ ਤੇ ਕੱਲਾ ਲਵਲੀ ਥੋੜਾ, ਤੁਸੀਂ ਹੋਰ ਕਿਸੇ ਨੂੰ ਪੁੱਛ ਲਓ ਹਾਂ। ਜੇ ਲਵਲੀ ਨੇ ਨਹੀਂ ਦਿੱਤੇ, ਹੋਰ ਕਿਸੇ ਨੂੰ ਪੁੱਛ ਕੇ ਵੇਖ ਲਓ, ਸ਼ਾਹ ਨੂੰ ਕਰ ਲਓ ਫੋਨ।
ਚੱਲ ਕੋਈ ਨਹੀਂ ਕਰਨਾ।
ਦਲਜੀਤ ਨੂੰ ਤਾਂ ਕਹਿ ਨਹੀਂ ਸਕਦੇ, ਉਹਦੀ ਚਲੋ ਕਮੇਟੀ ਹੈ। ਦਲਜੀਤ ਨੂੰ ਪਤਾ ਲੱਗ ਗਿਆ ਨਾ, ਉਹਨੇ ਤੁਹਾਡੀ ਜਾਨ ਨਹੀਂ ਛੱਡਣੀ।
ਜਾਣ ਕੇ ਨਹੀਂ ਛੱਡਣੀ ਪਰਮੀਤ, ਮੈਂ ਵੀ ਤੁਹਾਨੂੰ ਦੌੜਾ ਫਿਰ ਨਹੀਂ ਰਿਹਾ, ਕਰਨ ਤੇ ਰਿਹਾ ਇੰਤਜ਼ਾਮ, ਤੇ ਆਪੇ ਹੋ ਜਾਂਦਾ, ਕੋਈ ਗੱਲ ਨਹੀਂ, ਫਿਕਰ ਨਾ ਕਰ। ਫਿਰ ਹੁਣ ਕੀ ਕਰਨਾ ਫਿਰ?
ਕੋਈ ਗੱਲ ਨਹੀਂ ਫਿਰ, ਮੈਨੂੰ ਫਿਕਰ ਕਰਨ ਦੀ ਕੀ ਲੋੜ ਪਈ ਹੈ? ਪੈਸੇ ਤੁਸੀਂ ਰੱਖੇ, ਤੁਸੀਂ ਦੇਣੇ ਆ।
ਪਰਮੀਤ, ਜਦੋਂ ਮੈਂ ਤੈਨੂੰ ਇੱਕ ਵਾਰੀ ਕਿਹਾ ਸੀ ਕਿ ਪਰਮੀਤ ਇਹਨਾਂ ਨੂੰ ਨਹੀਂ ਬੁਲਾਣਾ, ਤੇ ਤੂੰ ਫਿਰ ਚੋਰੀ ਚੋਰੀ ਉਹਨਾਂ ਨੂੰ ਬੁਲਾਉਣ ਡਈ ਦੀ ਆ, ਤੇ ਫਿਰ ਮੈਂ ਦੱਸ ਕੀ ਕਰਾਂ?
ਹੁਣ ਮੈਂ ਕਿੱਦਾਂ ਬੁਲਾਉਣਾ ਛੱਡਦਾ? ਤੁਸੀਂ ਤਾਂ ਭੋਲੇ ਜਿਹੇ ਮੂੰਹ ਨਾਲ ਕਹਿ ਤਾ ਕਿ ਉਹਨਾਂ ਨੂੰ ਬੁਲਾਉਣਾ ਛੱਡ ਦੇ। ਹੁਣ ਮੈਨੂੰ ਪਤਾ ਨਾ, ਜੇ ਮੈਂ ਉਹਨੂੰ ਕਿਹਾ ਵਾ, ਉਹ ਛੇਤੀ ਛੇਤੀ ਗੱਲਾਂ ਕਰਨ ਦੀ ਹੈ। ਉਹ ਕਹਿੰਦੀ ਜੇ ਵੰਡ ਕਰਨੀ ਫਿਰ ਚੰਗੀ ਤਰ੍ਹਾਂ ਕਰੋ, ਫਿਰ ਪੈਲੀ ਦੀ ਵੀ ਕਰੋ ਤੇ ਡੰਗਰਾਂ ਦੀ ਵੀ ਕਰੋ।
ਤੇ ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਕਰ ਲੈਨੇ ਆ ਫਿਰ, ਇਹ ਚ ਕਿਹੜੀ ਗੱਲ ਆ?
ਹਜੇ ਕਮੇਟੀ ਤੁਹਾਡੇ ਕੋਲ ਦਿੱਤੀ ਨਹੀਂ ਜਾਣੀ, ਵੰਡ ਕਰਕੇ ਕਿੱਦਾਂ ਕਰੋਗੇ ਤੁਸੀਂ? ਹੁਣ ਸਾਂਝਾ ਪਰਿਵਾਰ ਆ ਤੇ ਖਰਚਾ ਚੱਲੀ ਜਾਣ ਡਿਆ ਵਾ। ਜਦੋਂ ਵੱਖਰੇ ਵੱਖਰੇ ਹੋਏ ਨਾ ਤਾਂ ਫਿਰ ਪਤਾ ਲੱਗਣਾ ਵੀ ਕਿੱਦਾਂ ਘਰ ਤੋਰੀਦਾ।
ਕੋਈ ਗੱਲ ਨਹੀਂ, ਘਰ ਮੈਂ ਚਲਾਣਾ ਨਾ ਤੇ ਘਰ ਮੈਂ ਚਲਾ ਲਾਂਗਾ, ਘਰ ਦੀ ਨਾ ਤੂੰ ਜ਼ਿਆਦਾ ਫਿਕਰ ਕਰ। ਤੈਨੂੰ ਜਿਹੜਾ ਮੈਂ ਕੰਮ ਕਿਹਾ ਨਾ ਉਹ ਕਰ ਤੂੰ।
ਚਲ ਚਲੋ ਠੀਕ ਹੈ, ਜੇ ਤੁਸੀਂ ਚਲਾ ਸਕਦੇ ਹੋ ਨਾ ਘਰ ਤਾਂ ਮੈਨੂੰ ਕਾਹਦੀ ਟੈਨਸ਼ਨ ਆ? ਤੁਸੀਂ ਹੋ ਜਾਓ ਵੱਖਰੇ, ਜੋਬਨ ਨਾਲ ਗੱਲ ਕਰ ਲਿਓ ਸਿੱਧੀ। ਮੈਂ ਤਾਂ ਜੋਤ ਨੂੰ ਕਹਿ ਤਾ ਵਾ, ਹੁਣ ਤੁਸੀਂ ਜੋਬਨ ਨੂੰ ਕਹਿ ਦਿਓ।
ਅੱਗੇ ਤੇ ਘਰ ਉਹੀ ਚਲਾਣ ਡੇ ਤੇ ਮੈਂ ਤੇ ਕੱਖ ਨਹੀਂ ਕਰਦਾ ਘਰ ਦੇ ਵਿੱਚ, ਹੈਨਾ?
ਦੋਵੇਂ ਹੀ ਕਰਨ ਦੇ ਤਾਂ ਹੀ ਤਾਂ ਚੱਲਣ ਡੇ ਘਰ। ਜੋ ਇਕੱਲੇ ਦੇ ਸਿਰ ਤੇ ਆ ਜਾਣਾ ਫਿਰ ਨਹੀਂ ਚੱਲਦਾ ਹੁੰਦਾ।
ਫਿਰ ਕੀ ਹੋ ਗਿਆ ਜੇ ਹੁਣ ਮੁਸੀਬਤ ਪੈ ਗਈ ਸਾਡੇ ਤੇ ਇਕੱਠੀ? ਤੇ ਕੋਈ ਗੱਲ ਨਹੀਂ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਤੇ ਤੈਨੂੰ ਜਿਹੜਾ ਮੈਂ ਕੰਮ ਕਿਹਾ ਨਾ ਉਦਾਂ ਹੀ ਕਰ ਲੈ।
ਕੋਈ ਗੱਲ ਨਹੀਂ, ਜੇ ਮੁਸੀਬਤ ਪੈਂਦੀ ਹੈ ਨਾ ਤਾਂ ਹੌਸਲੇ ਨਾਲ ਵੀ ਸਾਰੇ ਕੰਮ ਹੋ ਜਾਂਦੇ ਆ, ਏਦਾਂ ਛੱਡ ਛਡਾ ਕੇ ਨਹੀਂ ਹੁੰਦੇ ਹੁੰਦੇ।
ਪਰਮੀਤ, ਜਦੋਂ ਉਹ ਸ਼ਰੇਆਮ ਮੇਰਾ ਨਾਂ ਲਾਣ ਡੇ ਦੇ ਆ ਕਿ ਕੀ ਪਤਾ ਪੈਸੇ ਇੰਨੇ ਤੇ ਨਹੀਂ ਲੁਕਾ ਕੇ ਰੱਖੇ ਹੁੰਦੇ।
ਸ਼ਰੇਆਮ ਸਾਰਿਆਂ ਦੇ ਨਾਲ ਲੱਗੇ, ਮੇਰੇ ਤੇ ਵੀ ਲੱਗੇ, ਜੋਤ ਉਹਨਾਂ ਦੇ ਵੀ ਲੱਗੇ, ਤੁਹਾਡੇ ਤਾਂ ਵੱਖਰਾ ਨਹੀਂ ਲੱਗਾ। ਹੁਣ ਤੁਹਾਡੀ ਵਾਰੀ ਆਈ ਤਾਂ ਤੁਸੀਂ ਬੁਲਾਉਣਾ ਛੱਡ ਦਿਓ।
ਚੱਲ ਜਿੱਦਾਂ ਕਰਨਾ ਨਾ, ਜਿੱਦਾਂ ਕਰਨਾ ਉਦਾਂ ਹੀ ਕਰ ਲਓ। ਮੈਨੂੰ ਚਾਹ ਘੁੱਟ ਦਿਓ ਲਿਆ ਕੇ, ਸਿਰ ਪੱਟਣ ਡਿਆ ਮੇਰਾ।
ਕਰ ਲਓ ਫਿਰ ਜਿੱਦਾਂ ਕਰਨਾ।
ਮੀਂਹ ਵੀ ਕਿਸੇ ਪਾਸੇ ਕੰਮ ਨਹੀਂ ਲੱਗਣ ਦੇਣ ਡਿਆ, ਗਾਂ ਹਟ ਹੀ ਜਾਵੇ, ਝੋਨੇ ਝਾਨੇ ਵੱਢੀਏਗਾ, ਸਾਰਾ ਕੰਮ ਹੀ ਰੋਕ ਕੇ ਰੱਖਿਆ।
ਤੁਸੀਂ ਇੱਥੇ ਬੈਠੇ ਜੇ?
ਓਏ ਆਹੋ, ਮੈਂ ਮੀਂਹ ਡੀਕਣ ਡਿਆ, ਮੈਂ ਕਿਹਾ ਹਟ ਜੇ ਗਾਂ ਯਾਰ ਤੇ ਕੋਈ ਕੰਮ ਧੰਦਾ ਕਰੀਏ, ਮੈਂ ਤੇ ਝੋਨੇ ਵੱਢਣ ਦੇਣੇ ਲੱਗਦਾ ਮੈਨੂੰ।
ਮੀਂਹ ਤੇ ਇਦਾਂ ਹੀ ਆ, ਨਾ ਹਟਣ ਦਾ ਨਾਂ ਲੈਣ ਡਿਆ ਵਾ। ਹੁਣ ਤੇ ਫਸਲਾਂ ਪੱਕੀਆਂ ਵਾ, ਸਗੋਂ ਹਟ ਜਾਣਾ ਚਾਹੀਦਾ ਵਾ।
ਹੂੰ। ਓਏ ਆਹੋ, ਆਹ ਕਿਹੜਾ ਟਾਈਮ ਨਾਲੇ ਪੈਣ ਦਾ ਦੱਸ।
ਰੋਜ਼ ਹੀ ਰਾਤ ਨੂੰ ਆ ਜਾਂਦਾ, ਅੱਜ ਤੇ ਸਗੋਂ ਵਾਹਵਾ ਹੀ ਆਉਣ ਡਿਆ ਵਾ।
ਹੂੰ।
ਉਹ ਮੈਂ ਗੱਲ ਜੀ ਕਰਨੀ ਸੀ ਤੁਹਾਡੇ ਨਾਲ।
ਕਿਹੜੀ?
ਭਾਜੀ ਨੇ ਹੁਣ ਨਵਾਂ ਹੀ ਕੰਮ ਪਾਤਾ ਵਾ।
ਕਿਉਂ, ਕੀ ਆ?
ਪੈਸਿਆਂ ਵੱਲੋਂ ਆਪਣਾ ਨਾਂ ਨਹੀਂ ਲੱਗਾ ਹੁਣ ਤੇ ਗੁੱਸਾ ਆ ਗਿਆ ਹੋਣਾ ਵਾ।
ਹੂੰ।
ਪਰਮੀਤ ਦੀਦੀ ਨੂੰ ਕਹਿੰਦੇ ਸੀ ਕਿਤੇ ਵੀ ਸਾਰਾ ਕੁਝ ਬੰਦ ਕਰਦੇ ਸੀ ਉਹਨਾਂ ਨਾਲ, ਬੋਲਚਾਲ ਵੀ ਵੱਖਰਾ ਕਰਦੇ, ਰੋਟੀ ਪਾਣੀ ਵੱਖਰਾ ਕਰਦੇ ਤੇ ਬੁਲਾਉਣਾ ਨਹੀਂ ਆ।
ਹੂੰ ਹੂੰ
ਤੇ ਮੈਨੂੰ ਡੇ ਹੀ ਕਹਿਣ ਦੀਦੀ ਵੀ ਤੁਸੀਂ ਭਾਜੀ ਹੁੰਦਿਆਂ ਨਾ ਬੁਲਾਇਆ ਕਰੋ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਬੁਲਾਉਂਦੀ, ਪਰ ਭਾਜੀ ਨੇ ਤੁਹਾਡੇ ਕੰਨਾਂ 'ਚੋਂ ਇੰਨੀ ਗੱਲ ਕੱਢੀ ਆ ਵੀ ਰੋਟੀ ਪਾਣੀ ਵੱਖਰਾ ਕਰ ਦੋ ਤੇ ਬੁਲਾਉਣਾ ਬੰਦ ਕਰ ਦੋ।
ਹੂੰ।
ਤੇ ਮੈਂ ਕਿਹਾ ਵੀ ਕੀ ਗੱਲ, ਡੰਗਰਾਂ ਦਾ ਕੰਮ ਫਿਰ ਜੋਬਨ ਨੇ ਕਰਿਆ ਕਰਨਾ, ਪੈਲੀਆਂ ਦਾ ਉਹ ਜੋਬਨ ਨੇ ਕਰਿਆ ਕਰਨਾ। ਮੈਂ ਕਿਹਾ ਉਹ ਵੀ ਵੱਖਰਾ ਕਰ ਲਓ ਫਿਰ, ਸਾਨੂੰ ਵੀ ਪਤਾ ਹੋਏ ਵੀ ਵੰਡ ਹੋਈ ਆ। ਘੱਟੋ ਘੱਟ ਜੇ ਵੰਡ ਹੀ ਕਰਨੀ ਆ ਕਿਸੇ ਤਰੀਕੇ ਨਾਲ ਕਰੋ। ਇਹ ਥੋੜੀ ਆ ਵੀ ਅੱਜ ਪੈਸੇ ਨਹੀਂ ਲੱਭਣ ਦੇ, ਤੁਹਾਡਾ ਨਾਂ ਲੱਗਾ ਵਾ ਤੇ ਤੁਸੀਂ ਹੁਣ ਕਿਸੇ ਨਾਲ ਬੋਲਣਾ ਨਹੀਂ, ਕੱਲ ਨੂੰ ਲੱਭ ਗਏ ਤੇ ਤੁਸੀਂ ਫੇਰ ਸੱਚੇ ਹੋ ਜਾਣਾ ਵੀ ਮੇਰਾ ਮੈਨੂੰ ਟੈਨਸ਼ਨ ਸੀਗੀ ਤਾਂ ਕਰਕੇ ਨਹੀਂ ਇਹ ਕੰਮ ਹੋਇਆ। ਆਹ ਗੱਲਾਂ ਕਰਨ ਦੇ ਸੀ ਦੀਦੀ ਅੱਜ।
ਇਹਨਾਂ ਨੇ ਹੁਣ ਕਈ ਕੁਛ ਕਰਨਾ ਵਾ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਨਾ ਵੀ ਇਹ ਪੈਸਿਆਂ ਨੇ ਪਤਾ ਨਹੀਂ ਕੀ ਕੀ ਕਰਾਉਣਾ ਘਰ 'ਚ, ਤੇ ਜਿੰਨਾ ਬਚ ਕੇ ਰਿਹਾ ਇਹਨਾਂ ਨਾ ਬਚ ਕੇ ਰਹੋ।
ਉਹੀ ਤੇ ਕਹੀਦਾ ਵਾ।
ਜੇ ਕਹਿੰਦੇ ਨਾ ਵੀ ਨਹੀਂ ਬੁਲਾਉਣਾ ਤੇ ਕਹਿਣਾ ਵੀ ਕੋਈ ਗੱਲ ਨਾ ਬੁਲਾਓ, ਸਿੱਧੀ ਗੱਲ।
ਹਾਂ।
ਜੇ ਮੰਨ ਲਓ ਹੁਣ ਅਸੀਂ ਬੁਲਾਵਾਂਗੇ ਜਾਂ ਅਸੀਂ ਕੋਈ ਗੱਲਬਾਤ ਕੀਤੀ ਨਾ, ਇਹਨਾਂ ਕਹਿਣਾ ਇਹ ਤੜਫਦੇ ਆ, ਇਹਨਾਂ ਕੋਲ ਹੀ ਆ ਪੈਸੇ।
ਉਹੀ ਤੇ ਗੱਲ ਵਾ। ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਕਹਿ- ਹੁਣ ਕਹਿੰਦੇ ਆ ਵੀ ਇਹ ਮੇਰਾ ਨਾਂ ਲੱਗਣ ਡਿਆ ਵਾ, ਵੀ ਮੇਰੇ ਕੰਨ ਤੇਰੇ ਕੰਨ ਭਰਦੇ ਆ ਮੇਰੇ ਖਿਲਾਫ, ਤੇ ਕੀ ਗੱਲ ਉਦੋਂ ਕਿੱਥੇ ਸੀਗੇ ਜਦੋਂ ਮੇਰਾ ਤੇ ਇਹਨਾਂ ਦਾ ਨਾਂ ਲਾਇਆ ਸੀ?
ਹੂੰ ਕਹਿਣਾ ਜਦੋਂ ਸਾਡਾ ਨਾਂ ਲਾਉਂਦੇ ਉਦੋਂ।
ਉਦੋਂ ਮੈਂ ਕਿਹਾ ਚੁੱਪ ਚਪੀਤੇ ਸਾਨੂੰ ਪੁੱਛਣ ਆ ਜਾਂਦੇ ਸੀ। ਮੈਂ ਕਿਹਾ ਇਹ ਕੰਮ ਨਹੀਂ ਹੋਣਾ ਹੈਗਾ, ਤੁਸੀਂ ਕਹਿਤਾ ਤੇ ਬੋਲ ਚਾਲ ਬੰਦ, ਤੁਸੀਂ ਕਹਿਤਾ ਤੇ ਬੋਲਣ ਲੱਗ ਜਾਓ। ਕੰਮ ਫਿਰ ਸਾਰੇ ਵੱਖੋ ਵੱਖਰੇ ਕਰੋ। ਇਹ ਥੋੜੀ ਭਾਜੀ ਟੌਰ ਨਾਲ ਵਿਆਹ ਕਰਨ ਤੇ ਤੁਸੀਂ ਸਾਰੇ ਕੰਮ ਕਰੋ, ਇਹ ਕਿੱਧਰ ਦਾ ਇਨਸਾਫ ਹੋਇਆ?
ਚਲੋ ਕੋਈ ਗੱਲ ਨਹੀਂ, ਜੇ ਕਹਿੰਦੇ ਨਾ ਵੀ ਨਹੀਂ ਬੁਲਾਉਣਾ ਤੇ ਤੁਸੀਂ ਕੋਈ ਗੱਲ ਨਹੀਂ, ਸਾਹਮਣੇ ਤੇ ਅਸੀਂ ਬੁਲਾਉਣਾ ਨਹੀਂਗਾ, ਤੁਸੀਂ ਓਲੇ ਵੀ ਰਹਿਣ ਦਿਓ, ਕੋਈ ਗੱਲ ਨਹੀਂ।
ਹਾਂ,
ਇਹ ਜਿੱਦਾਂ ਕਰਦੇ ਇਹਨਾਂ ਨੂੰ ਕਰ ਲੈਣ ਦਿਓ, ਅਸੀਂ ਐਵੇਂ ਇਹਨਾਂ ਦੀ ਗੱਲ 'ਚ ਆ ਕੇ ਕਰਨਾ।
ਬੰਦਾ ਪੁੱਛੇ ਵੀ ਘਰ 'ਚ ਏਡੀ ਵੱਡਾ ਕੰਮ ਪਿਆ ਵਾ ਤੇ ਤੁਹਾਨੂੰ ਨਾ ਬੁਲਾਇਆ ਪੈਸੇ ਲੱਭ ਜਾਣੇ?
ਹਾਂ, ਉਹ ਨਹੀਂ, ਮੈਂ ਲੱਗਾ ਸੀ ਪਤਾ ਲਵਲੀ ਕੋਲ ਵੀ ਕਿਤੇ ਪੈਸੇ ਪੂਸੇ ਮੰਗਣ ਡਿਆ ਸੀਗਾ ਵੱਡਾ ਭਾ, ਤੇ ਕਹਿਣ ਡਿਆ ਸੀ, ਕਹਿੰਦਾ ਪੈਸੇ ਚਾਹੀਦੇ ਆ, ਤੇ ਦਸ ਬੰਦਾ ਪੁੱਛੇ ਉਹਨੇ ਤੇ ਹੁਣ ਝੋਨਾ ਵੱਢ ਕੇ ਹੀ ਦਊਗਾ, ਤੇ ਜਿਹੜੇ ਹਿਸਾਬ ਨਾਲ ਮੀਂਹ ਪੈਣ ਡਿਆ ਵੱਢਿਆ ਵੀ ਜਾਣਾ ਕਿ ਨਹੀਂ ਵੱਢਿਆ ਜਾਣਾ ਕੀ ਪਤਾ, ਹਾਲ ਤੇ ਸਾਰਾ ਝੜ ਗਿਆ।
ਅੱਛਾ, ਕੀ ਪਤਾ ਵੱਢਿਆ ਵੀ ਜਾਣਾ ਕਿ ਨਹੀਂ। ਹਾਂ, ਲੋਕਾਂ ਦੇ ਤੇ ਆਪਣੇ ਖਰਚੇ ਨਹੀਂ ਪੂਰੇ ਹੋਣਦੇ ਤੇ ਕਿਸੇ ਕਿਸੇ ਨੇ ਕਿੱਥੋਂ ਇਹਨਾਂ ਨੂੰ ਪੈਸੇ ਦੇ ਦੇਣੇ?
ਹਾਂ, ਨਾਲੇ ਮੇਰੀ ਗੱਲ ਸੁਣ, ਜਦੋਂ ਪੈਸੇ ਮੰਗੇ ਆ ਤੇ ਦੱਸਿਆ ਹੀ ਹੋਊਗਾ ਵੀ ਮੇਰੇ ਕੋਲ ਪੈਸੇ ਗਵਾਚ ਗਏ, ਤੇ ਲੋਕਾਂ ਨੇ ਇਹੋ ਸਮਝਣਾ ਵਾ ਕਿ ਪੈਸੇ ਇਹਦੇ ਕੋਲ।
ਹਾਂ, ਕੋਈ ਗੱਲ ਨਹੀਂ, ਨਹੀਂ ਤੇ ਨਾ ਸਹੀ, ਫਿਰ ਕੀ ਕਰਨਾ।
ਪਰਮੀਤ, ਹੁਣ ਵੇਖ ਲਈ ਪੈਸਿਆਂ ਦੀ ਗੱਲ ਆਪ ਹੀ ਕਰ ਲਈ, ਇਹ ਵੀ ਨਾ ਹੋਵੇ ਉੱਥੋਂ ਵੀ ਇਦਾਂ ਹੀ ਆਈਏ।
ਕੋਈ ਗੱਲ ਨੀ, ਤੁਸੀਂ ਟੈਨਸ਼ਨ ਨਾ ਲਓ। ਮੈਂ ਕੀਤੀ ਮੰਮੀ ਨਾਲ ਗੱਲ ਪਹਿਲਾਂ ਵੀ ਤੇ ਕਹਿੰਦੇ ਕੋਈ ਨਹੀਂ ਆ ਜਾਓ, ਤੁਹਾਨੂੰ ਦੇ ਦਾਂਗੇ ਪੈਸੇ।
ਮੈਂ ਨਾ ਜਿੰਨਿਆਂ ਨੂੰ ਵੀ ਫੋਨ ਕੀਤੇ ਆ ਨਾ ਪਰਮੀਤ, ਸਾਰਿਆਂ ਨੇ ਮੈਨੂੰ ਇਹੋ ਗੱਲ ਕਹੀ ਆ ਕਿ ਹਫ਼ਤਾ ਦਸ ਦਿਨ ਬਾਅਦ ਕਰ ਸਕਣੇ ਆ, ਪਹਿਲੇ ਨਹੀਂ।
ਅੱਛਾ।
ਤੇ ਫਿਰ ਮੈਂ ਤਾਂ ਡਰਨ ਡਿਆ ਵਾਂ ਕਿ ਗੱਲ ਕਰ ਲਈ ਚੱਜ ਨਾਲ, ਇਹ ਨਾ ਹੋਏ ਮੰਮੀ ਹੁਣੀ ਵੀ ਅੱਗੇ ਲਾਰਾ ਲਾ ਦੇਣ ਕਿ ਹਫ਼ਤੇ ਬਾਅਦ ਲੈ ਲਿਓ ਜਾਂ ਦਸਾਂ ਦਿਨਾਂ ਬਾਅਦ ਲੈ ਲਿਓ।
ਤੇ ਨਹੀਂ, ਡੇਢ ਦੋ ਲੱਖ ਤੋਂ ਮੰਨੇ ਸੀ ਕਿ ਆਪਾਂ ਇੰਨੇ ਕੁ ਦੇ ਦਾਂਗੇ, ਵੱਧ ਨਹੀਂ ਉਹ ਦੇ ਸਕਦੇ, ਇੰਨੇ ਕੁ ਦੇ ਸਕਦੇ।
ਹੂੰ
ਬਾਕੀ ਕੋਈ ਨਹੀਂ, ਆਣ ਕੇ ਆਪੇ ਫਿਰ ਘਰ ਵੇਖ ਲਾਂਗੇ।
ਚੱਲ ਜਿੰਨੇ ਕੁ ਮੰਮੀ ਹੁਣੀ ਦਿੰਦੇ ਆ, ਬਾਕੀ ਫਿਰ ਵੇਖਦੇ ਆ, ਸ਼ੁਰੂਆਤ ਤੇ ਕਰੀਏ।
ਹੂੰ। ਆਹ ਚਲੋ ਠੀਕ, ਚਲੋ ਫਿਰ ਆ ਜਾਓ ਫਿਰ, ਮੀਂਹ ਬੜਾ ਆਉਣ ਡਿਆ ਬਾਹਰ ਤੇ।
ਚਲੋ ਚਲੋ।